ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Siyasi Seka। Punjabi ਸੰਗੀਤ ਜਗਤ ਲਈ ਅੱਜ ਦਾ ਦਿਨ ਗਹਿਰੀ ਉਦਾਸੀ ਲੈ ਕੇ ਆਇਆ ਹੈ। ਮਸ਼ਹੂਰ ਗਾਇਕ ਰਾਜਵੀਰ ਜਵੰਦਾ ਨੇ 35 ਸਾਲ ਦੀ ਉਮਰ ਦੇ ਵਿੱਚ ਅੰਤਿਮ ਸਾਹ ਲਿਆ। ਉਹ ਪਿਛਲੇ 11 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਵੈਂਟੀਲੇਟਰ ਤੇ ਸਨ। ਬੁੱਧਵਾਰ ਸਵੇਰੇ 10:55 ਤੇ ਉਹਨਾਂ ਦੀ ਮੌਤ ਹੋ ਗਈ ਹੈ। 27 ਸਤੰਬਰ ਨੂੰ ਪਿੰਜੌਰ ਨੇੜੇ ਬਾਈਕ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਜਵੰਦਾ ਨੂੰ ਰੀੜ੍ਹ ਦੀ ਹੱਡੀ ਅਤੇ ਸਿਰ 'ਚ ਗੰਭੀਰ ਸੱਟਾਂ ਲੱਗਣ ਕਾਰਨ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਹਸਪਤਾਲ ਵਿੱਚ ਮਲਟੀ ਆਰਗਨ ਫੇਲੀਅਰ ਕਾਰਨ ਉਹਨਾਂ ਦੀ ਸਿਹਤ ਬੇਹੱਦ ਨਾਜ਼ੁਕ ਹੋ ਗਈ ਹੈ। ਉਹਨਾਂ ਦੇ ਦੇਹਾਂਤ ਦੀ ਖਬਰ ਦੇ ਨਾਲ ਪੰਜਾਬ ਭਰ 'ਚ ਸ਼ੋਕ ਦੀ ਲਹਿਰ ਦੌੜ ਗਈ ਹੈ। ਗਾਇਕ ਐਮੀ ਵਿਰਕ ਨੇ ਦੱਸਿਆ ਕਿ ਜਵੰਦਾ ਦਾ ਅੰਤਿਮ ਸੰਸਕਾਰ ਕੱਲ ਉਹਨਾਂ ਦੇ ਪਿੰਡ ਪੌਣਾ ਜਗਰਾਉਂ ਨੇੜੇ ਹੋਵੇਗਾ। ਤੁਸੀਂ ਵੀ ਦੇਖੋ ਕੀ ਬਣੇ ਹੋਏ ਨੇ ਹਾਲਾਤ।
ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ। ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ। ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਰ, ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ। ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ, ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ, ਜਿੱਥੇ ਕੱਲ੍ਹ ਨੂੰ ਸੰਸਕਾਰ ਹੋਏਗਾ ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ੍ਹ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ।
Thank you madam.
Thank you ਜੀ।
ਪਰਿਵਾਰ ਦਾ ਇਸ ਟਾਈਮ ਤਾਂ ਰੋ ਰੋ ਕੇ ਮਾਂ ਤਾਂ।
ਹਾਂਜੀ, ਇਹ ਬਹੁਤ ਵੱਡਾ ਘਾਟਾ ਹੈ ਸਾਡੀ ਇੰਡਸਟਰੀ ਦਾ।
Thank you, ਬਹੁਤ ਵੱਡਾ।
ਹਾਂਜੀ, ਇੰਨਾ ਹੀ ਸਾਥ ਸੀਗਾ ਉਹਦਾ ਸਾਡੇ ਨਾਲ। ਬਾਕੀ ਪਰਮਾਤਮਾ ਉਹਨਾਂ ਦੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਇਹ ਬਹੁਤ ਵੱਡਾ ਲਾਸ ਹੈ। ਇੱਕ ਉਹਦੇ ਬੱਚੇ ਜਿਹੜੇ ਹੈਗੇ ਆ, ਇੱਕ 10 ਸਾਲ ਦਾ, ਇੱਕ 5 ਸਾਲ ਦਾ। ਉਹ ਜਿਹੜਾ ਫਾਦਰ ਦਾ ਜਾਣਾ, ਉਹ ਲਾਸ ਕੋਈ ਪੂਰਾ ਨਹੀਂ ਕਰ ਸਕਦਾ। ਬਸ ਮੇਰੇ ਕੋਲ ਕੁਝ ਕਹਿਣ ਨੂੰ ਹੈ ਨਹੀਂ। Thank.
ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੋਇਆ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਮੀ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਦੇਖੇ ਸੀ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇੱਦਾਂ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇੱਦਾਂ ਕਰਵਾ ਲਈ। ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ, ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ। ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਉਹਨਾਂ ਦੀ ਸੀਗੀ ਉਹਨਾਂ ਦੀ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ, ਪਰ ਰੱਬ ਨੂੰ ਕੀ ਮਨਜ਼ੂਰ ਸੀ।
ਬਹੁਤ ਵੱਡਾ ਫਿਲਮ ਇੰਡਸਟਰੀ 'ਚ ਘਾਟਾ ਪਿਆ, ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬਹੁਤ ਸਮਾਰਟ ਕਲਾਕਾਰ, ਵਧੀਆ ਕਲਾਕਾਰ, ਜਿਹਦਾ ਗਾਣਾ ਹਰ ਲੋਕੀ ਪਸੰਦ ਕਰਦੇ ਸੀ, ਸੁਣਨਾ ਪਸੰਦ ਕਰਦੇ ਸੀ ਅਤੇ ਉਹਨਾਂ ਦੀ ਪੋਪੂਲਰਿਟੀ, ਉਹਨਾਂ ਨੂੰ ਪੱਗ ਬੰਨ੍ਹਣ ਦਾ ਸਟਾਈਲ, ਉਹਨਾਂ ਦਾ ਫਿੱਟ ਰਹਿਣ ਦਾ ਸਟਾਈਲ ਅਤੇ ਉਹਨੂੰ ਸਾਰੇ ਲੋਕ ਪਿਆਰ ਕਰਦੇ ਸੀ। ਅੱਜ ਪੂਰਾ ਪੰਜਾਬ, ਪੂਰੀ ਦੁਨੀਆ ਦੇ ਵਾਸੀ ਜੋ ਕਲਾਕਾਰ ਦੇ ਜਿਹੜੇ ਉਹਨੂੰ ਪਸੰਦ ਕਰਦੇ ਆ, ਉਹਨੂੰ ਬਹੁਤ ਵੱਡਾ ਘਾਟਾ ਸਾਰਿਆਂ ਨੂੰ ਪਿਆ ਹੈ।
ਜਿਹਦੇ ਚੋਂ ਉਹਦੇ ਚੋਂ ਪੰਜਾਬ ਨਜ਼ਰ ਆ ਰਿਹਾ, ਪੰਜਾਬ ਉਸ ਬੰਦੇ ਚੋਂ ਪੰਜਾਬ, ਇੰਨਾ ਸਾਊ ਮੁੰਡਾ, ਇੰਨਾ ਜਵਾਨ ਪੁੱਤ, ਹਾਲੇ ਪਿਓ ਤੁਰਿਆ ਜਾਂਦਾ।
ਧੰਨ ਜਿਗਰਾ ਉਸ ਮਾਂ ਦਾ ਜਿਹਨੇ ਦੋ ਪੀੜ੍ਹੀਆਂ ਆਪਣੀ ਅੱਖੀਂ ਦੇਖ ਲਈਆਂ ਜਾਂਦੀਆਂ।
ਹਾਂਜੀ ਹਾਂਜੀ,
ਯਕੀਨ ਕਰਨਾ ਬੜਾ ਔਖਾ ਹੈ।
ਬਹੁਤ ਔਖਾ, ਯਕੀਨ ਆਉਂਦਾ ਹੀ ਨਹੀਂ ਵੀਰ ਜੀ, ਨਹੀਂ ਆਉਂਦਾ ਕਿੱਥੇ।
ਕਿੰਨਾ ਬੜਾ ਲਾਸ ਦੇਖ ਰਹੇ ਜੀ ਪੂਰੇ ਪੰਜਾਬ
ਹਾਂਜੀ, ਪੰਜਾਬੀ, ਹਾਂਜੀ, ਬਹੁਤ ਵੱਡਾ ਘਾਟਾ ਹੈ ਜੀ।
ਸੋ ਦੇਖੋ ਪੂਰਾ ਪੰਜਾਬ
ਵਧੀਆ ਐਕਟਰ, ਵਧੀਆ ਸਿੰਗਰ ਹਨਾ, ਸਾਡੇ ਪੰਜਾਬ ਦਾ ਬਹੁਤ ਹੀ ਵੱਡਾ ਕਲਾਕਾਰ ਮੈਂ ਸਮਝਦਾ ਚਲਾ ਗਿਆ ਹਨਾ। ਸੱਚੀ ਕੁਛ ਸੁਝਦਾ ਨਹੀਂ ਬਾਈ, ਕੁਛ ਨਹੀਂ ਸੁਝਦਾ, ਕੁਛ ਨਹੀਂ ਸੁਝਦਾ। ਪਰਮਾਤਮਾ ਬਹੁਤ ਵੱਡਾ ਧੱਕਾ ਕਰ ਗਿਆ ਪਰਿਵਾਰ ਨਾਲ, ਬੱਚਿਆਂ ਨਾਲ, ਬਹੁਤ ਵੱਡਾ, ਬਹੁਤ ਵੱਡਾ ਧੱਕਾ ਕਰ ਗਿਆ।
ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹੈ ਨਾ? ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ। ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ? ਅਵਾਰਾ ਪਸ਼ੂਆਂ ਕਰਕੇ। ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ 2 ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ?
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਆ, ਭਰਾ ਸਾਡਾ ਹਾਰ ਗਿਆ। ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਬਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਠੀਕ, ਓਕੇ।
ਦਾ ਘਾਟਾ ਪੂਰੇ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਸਾਨੂੰ ਸਾਰਿਆਂ ਨੂੰ, ਦੇ ਬੱਚਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਨਾਲ ਬਹੁਤ ਲਗਾਵ ਸੀ ਉਹਨਾਂ ਦਾ ਵਾਈਫ ਨਾਲ, ਤੇ ਸਹੀ ਮਿਹਨਤ ਘਾਟੇ ਤਾਂ ਪੂਰੇ ਹੋ ਜਾਂਦੇ, ਪਰ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਕਦੇ ਘਾਟਾ ਨਹੀਂ ਪੂਰਾ ਹੋ ਸਕਦਾ। ਤੇ ਬਹੁਤ ਵੱਡਾ ਘਾਟਾ ਤੇ ਪੂਰਾ ਪੰਜਾਬ ਅੱਜ ਰੋਸ 'ਚ ਹੈ। ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਦੁੱਖ ਹੈ ਤੇ ਬਹੁਤ ਵੱਡੀ।
ਤੁਹਾਡੀ ਕਦੇ ਮੁਲਾਕਾਤ ਹੋਈ ਸੀ?
ਬਹੁਤ ਵਾਰੀ ਮੁਲਾਕਾਤ, ਘੱਟੋ ਘੱਟ 20 ਤੇ 25 ਵਾਰੀ ਮੁਲਾਕਾਤ ਹੋਈ ਤੇ ਡੇਢ ਮਹੀਨਾ ਪਹਿਲਾਂ ਵੀ ਉਹਨਾਂ ਦੀ ਮੁਲਾਕਾਤ ਹੋਈ ਸੀਗੀ, ਕਿਉਂਕਿ ਉਹਦੇ ਜਦੋਂ ਬੱਚੇ ਦੀ ਐਡਮਿਸ਼ਨ ਸੀ ਅਸੀਂ ਇਕੱਠੇ ਜਦੋਂ ਕਰਾਉਣੀ ਸੀ, ਉਦੋਂ ਵੀ ਦੋ ਤਿੰਨ ਵਾਰੀ ਮੁਲਾਕਾਤ ਹੋਈ। ਮੇਰੇ ਹਲਕੇ 'ਚ ਜਦੋਂ ਸ਼ੂਟਿੰਗ ਕਰਨ ਆਉਣਾ, ਫਿਲਮ ਦਾ ਕੋਈ ਫਿਲਮ ਦੀ ਸ਼ੂਟਿੰਗ ਆਉਣੀ, ਗਾਣੇ ਦੀ ਸ਼ੂਟਿੰਗ ਕਰਨ ਆਉਣੀ, ਤਾਂ ਉਹਨਾਂ ਨੇ ਮੇਰੇ ਨਾਲ ਮਿਲਣਾ ਤੇ ਵਧੀਆ ਗੱਲਾਂ ਬਾਤਾਂ ਕਰਨੀਆਂ, ਹਮੇਸ਼ਾ ਹੀ ਪੰਜਾਬ ਨੂੰ ਉੱਪਰ ਚੱਕਣ ਦੀਆਂ ਗੱਲਾਂ ਕਰਨੀਆਂ ਵੀ ਪੰਜਾਬ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ ਤੇ ਪੰਜਾਬ ਨੂੰ ਕਿਵੇਂ ਆਪਾਂ ਚੰਗੀ ਸੇਧ ਦੇ ਸਕਦੇ ਹਾਂ। ਉਵੇਂ ਦਾ ਨੌਜਵਾਨ ਸੀਗਾ।
ਇੰਨੀਆਂ ਅਰਦਾਸਾਂ ਮੇਰੇ ਖਿਆਲ ਸ਼ਾਇਦ ਹੀ ਕਿਸੇ ਕਲਾਕਾਰ ਲਈ ਹੋਈਆਂ ਹੋਣ। ਸੋ ਬਹੁਤ ਦੁੱਖ ਦੀ ਘੜੀ ਆ ਔਰ ਨਾਲ ਦੀ ਨਾਲ ਮੈਂ ਸਰਕਾਰਾਂ ਨੂੰ ਕਹਿਣਾ ਚਾਹਾਂਗੀ, ਸਾਥੋਂ ਕਾਉ ਟੈਕਸ ਲੈਂਦੇ ਨੇ ਜਿਹੜੇ ਇਹ ਅਵਾਰਾ ਡੰਗਰ ਫਿਰਦੇ ਨੇ। ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, 10 ਡੰਗਰ ਮੈਨੂੰ ਸੜਕ ਤੇ ਮਿਲੇ ਆ। ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਕਿ ਜਿਹੜੇ ਅਵਾਰਾ ਡੰਗਰ ਨੇ, ਕਾਉ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਆ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹਾਂ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਦਾ ਕੋਈ ਕਾਨੂੰਨ ਸਖਤ ਬਣਾਇਆ ਜਾਵੇ ਤੇ ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਸੁਖੀ ਜੀ, ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਕਿਤੇ ਨਾ ਕਿਤੇ ਕਹਿ ਸਕਦੇ ਆ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਇਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ-ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ। ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ ਰਾਜਵੀਰ ਜਵੰਦਾ ਨੂੰ ਦੇਖੋ, ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ।
ਕਦੇ ਕੰਟਰੋਵਰਸੀ ਚ ਨਹੀਂ ਆਏ ਕਦੇ।
ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ।